ਸਸਗਤ ਜੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਪਿਆਰੀ ਖਬਰ ਸਾਰਿਆਂ ਨੂੰ ਪਤਾ ਲੱਗੀ ਹੈ ਤੇ ਮੈਨੂੰ ਵੀ ਪਤਾ ਲੱਗੀ ਸੀ ਕੱਲ ਪਰਸੋ ਮੇਰੇ ਬੜੇ ਯਾਰਾਂ ਦੋਸਤਾਂ ਨੇ ਕਿਹਾ ਵੀ ਕਿ ਭਾਜੀ ਬੋਲੋ ਤੁਸੀਂ ਵੀ ਵਧਾਈਆਂ ਦਿਓ ਤੇ ਮੈਂ ਇਹੀ ਕਿਹਾ ਸੀ ਮੈਂ ਕਿਹਾ ਮੜੇ ਕਨਫਰਮ ਹੋ ਜਵੇ ਕਿਉਂਕਿ ਇਹ ਬੜੀ ਪਰਸਨਲ ਜੀ ਖਬਰ ਹੈ ਹਾਲਾਂਕਿ ਬੜੀ ਖੁਸ਼ੀ ਦੀ ਖਬਰ ਹੈ ਪਰ ਫਿਰ ਵੀ ਪਰਸਨਲ ਅਸੀਂ ਕਿਸੇ ਵੀ ਕਨਫਰਮੇਸ਼ਨ ਤੋਂ ਬਿਨਾ ਇਸ ਚੀਜ਼ ਨੂੰ ਬੋਲ ਨਹੀਂ ਮੈਂ ਸਕਦਾ ਮੈਨੂੰ ਚੰਗਾ ਨਹੀਂ ਲੱਗਿਆ ਮੈਂ ਕਿ ਲੋਕੀ ਬੜਾ ਕੁਝ ਸੋਸ਼ਲ ਮੀਡੀਆ ਤੇ ਕਹਿੰਦੇ ਰਹਿੰਦੇ ਨੇ ਸ਼ਾਇਦ ਐਵੇਂ ਹੀ ਨਾ ਕਿਸੇ ਨੇ ਗੱਲ ਛੱਡਤੀ ਹੋਵੇ ਤੇ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਮੈਂ ਇੱਕ ਦੋ ਜਿਹੜੇ ਜ਼ਿੰਮੇਵਾਰ ਚੈਨਲ ਨੇ ਉਹਨਾਂ ਤੇ ਗੱਲ ਸੁਣੀ ਹੈ ਕਿ ਉਹਨਾਂ ਦੇ ਤਾਇਆ ਜੀ ਨੇ ਕਨਫਰਮ ਕਰ ਦਿੱਤਾ ਸਿੱਧੂ ਮੂਸੇਵਾਲ ਸਾਹਿਬ ਦੇ ਤਾਇਆ ਜੀ ਨੂੰ ਹੁਣ ਖਬਰ ਤੁਹਾਨੂੰ ਪਤਾ ਲੱਗ ਗਈ ਹੈ ਕਿ ਸਿੱਧੂ ਮੂਸੇਵਾਲ ਸਾਹਿਬ ਦੇ ਘਰ ਹੈ ਯਾਨੀ ਕਿ ਤਲਕੌਰ ਸਿੰਘ ਭਾਜੀ ਉਹਨਾਂ ਦੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ ਹਾਲਾਂਕਿ ਸਿੱਧੂ ਮੂਸੇਵਾਲ ਸਾਹਿਬ ਦਾ ਜਿਹੜਾ ਘਾਟਾ ਉਹ ਕਦੇ ਪੂਰਾ ਹੋ ਹੀ ਨਹੀਂ ਸਕਦਾ ਕਦੇ ਨਹੀਂ ਪੂਰਾ ਹੋਣਾ ਨਾ ਉਹਨਾਂ ਦੇ ਪਰਿਵਾਰ ਵਾਸਤੇ ਪੇਰੈਂਟਸ ਵਾਸਤੇ ਤੇ ਨਾ ਹੀ ਉਹਨਾਂ ਦੇ ਚਾਹਣ ਵਾਲਿਆਂ ਲਈ ਪਰ ਇੱਕ ਗੱਲ ਸਾਨੂੰ ਮੰਨਣੀ ਪੈਗੀ ਕਿ ਉਹ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਭਗਵਾਨ ਜੋ ਵੀ ਹੈ ਉਹ ਬੜਾ ਬਿਆਨਤਾ ਉਹ ਕਿਤਨਾ ਕਿਤੇ ਕੋਈ ਐਸਾ ਹੀਲਾ ਵਸੀਲਾ ਕਰ ਦਿੰਦਾ ਮੈਂ ਬਹੁਤ ਵਾਰੀ ਕਹਿੰਦਾ ਹੁੰਨਾ ਕਿ ਸਾਨੂੰ ਤੇ ਆਪਣਾ ਪਰਿਵਾਰ ਦਾ ਫਿਕਰ ਆਪਣਾ ਫਿਕਰ ਹੈ ਜੇ ਆਪਣੇ ਆਲੇ ਦੁਆਲੇ ਦੇ ਦੋ ਚਾਰ ਬੰਦਿਆਂ ਦਾ ਫਿਕਰ ਹੋਏਗਾ ਪਰ ਪ੍ਰਮਾਤਮਾ ਨੂੰ ਕੁੱਲ ਆਲਮ ਦਾ ਫਿਕਰ ਹੈ ਉਹਨੇ ਆਪਣੇ ਤਰੀਕੇ ਨਾਲ ਕੋਈ ਨਾ ਕੋਈ ਰਾਹ ਐਸਾ ਬਣਾ ਦੇਣਾ ਹੁੰਦਾ ਕਿ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨੇ ਰਿਲੈਕਸ ਸੈਟੀਸਫਾਈਡ ਕਰ ਦੇਣਾ ਹੁੰਦਾ ਸੋ ਪ੍ਰਮਾਤਮਾ ਦੇ ਵਿੱਚ ਯਕੀਨ ਰੱਖਿਆ ਕਰੋ ਬੜੀ ਸੋਹਣੀ ਖਬਰ ਹੈ ਦੁਆ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਠਾਕ ਕਰੇ ਔਰ ਇਹ ਬੇਟਾ ਹੋਵੇ ਬੇਟੀ ਹੋਵੇ ਇਹਦੇ ਕੋਈ ਚੀਜ਼ਾਂ ਮਾਇਨੇ ਨਹੀਂ ਰੱਖਾਉਂਦਾ ਇਹ ਖਬਰ ਉਹਨਾਂ ਵਾਸਤੇ ਉਸ ਐਪੀਰੀਐਂਸ ਵਾਸਤੇ ਬਹੁਤ ਵਧੀਆ ਖਬਰ ਹੈ ਕਿਉਂਕਿ ਤੁਸੀਂ ਜਾਣਦੇ ਹੋ ਕਿ ਜਦੋਂ ਦਾ ਸਿੱਧੂ ਮੂਸੇਵਾਲ ਸਾਹਿਬ ਤੇ ਇਦਾਂ ਹੋਇਆ ਹੈ ਉਹ ਪਰਿਵਾਰ ਹੋਰ ਹੀ ਤਰ੍ਹਾਂ ਹੋ ਗਿਆ ਸੀਗਾ ਚਲੋ ਬੱਚਾ ਆਏਗਾ ਨਾਵੇਂ ਤੇ ਉਹਨਾਂ ਦੇ ਜਿਹੜਾ ਗਮ ਹੈ ਕਿਤਨਾ ਕਿਤੇ ਵੱਡਿਆ ਜਾਏਗਾ ਥੋੜਾ ਬਹੁਤਾ ਉਧਰਲੇ ਪਾਸੇ ਧਿਆਨ ਜਾਏਗਾ ਨਵੇਂ ਬੱਚੇ ਦੇ ਪਾਲਣ ਪੋਸਣ ਵਿੱਚ ਉਹਨਾਂ ਖੇਡਣ ਮੱਲਣ ਵਿੱਚ ਧਿਆਨ ਜਾਏਗਾ ਤੇ ਬਸ ਇਹ ਖਬਰ ਸੱਚੀ ਹੈ ਤਾਦੀ ਮੈਂ ਬੋਲੇ ਅਦਰਬਾਈ ਜ ਮੈਂ ਬੋਲਣਾ ਨਹੀਂ ਸੀਗਾ ਮੈਂ ਸੋਸ਼ਲ ਮੀਡੀਆ ਦੀ ਮੈਂ ਲਕੀਰ ਦਾ ਤੀਨ ਨਹੀਂ ਕਦੇ ਵੀ ਹੁੰਦਾ ਕਿ ਸੋਸ਼ਲ ਮੀਡੀਆ ਖਬਰ ਚਲਦੀ ਬੋਲ ਦਿਓ ਤੇ ਮੈਨੂੰ ਕਨਫਰਮ ਜੇ ਹੋਈਏ ਇਸ ਕਰਕੇ ਮੈਂ ਬੋਲਿਆ ਸੋ ਦੁਆ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਕਰੇ ਤੇ ਉਸ ਪਰਿਵਾਰ ਦੇ ਵਿੱਚ ਉਸ ਘਰ ਦੇ ਵਿੱਚ ਫਿਰ ਬੱਚੇ ਦੀ ਰੌਣਕਾਂ ਲੱਗਣ ਤੇ ਬੱਚਿਆਂ ਦਾ ਕਲਕੀਰੀਆਂ ਪਹਿਣ ਉਸ ਬੱਚੇ ਨੇ ਵਾਹਿਗੁਰੂ ਮੈਂ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਤੇ ਮੇਰੇ तमाम ਦੋਸਤਾਂ ਵੱਲੋਂ ਭਾਜੀ ਬਲਕੌਰ ਸਿੰਘ ਤੇ ਮੇਰੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਬਾਈਆਂ ਜਨਮ ਬਾਈ ਗੁਰ ਸੱਚੇ ਪਾਸ਼ਾ ਜੱਜਾ ਤੇ ਬੱਚਾ ਦੋਨਾਂ ਦਾ ਤੰਦਰੁਸਤ ਰੱਖੀ ਸਤਿ ਸ਼੍ਰੀ ਅਕਾਲ